ਮੈਂ ਨਾ ਇੱਕ ਛੋਟੇ ਜਿਹੇ ਪਿੰਡ ਤੋਂ ਹਾਂ ਅਤੇ ਉੱਥੇ ਮਤਲਬ ਲਾਈਕ ਸਾਰੇ ਓਬਵੀਅਸਲੀ ਤੁਹਾਨੂੰ ਪਤਾ ਹੀ ਹੈ ਕਿ ਬੋਇਜ਼ ਨੂੰ ਪ੍ਰੈਫਰ ਜ਼ਿਆਦਾ ਕਰਦੇ ਹੈ, ਬੋਇਜ਼ ਨੂੰ ਬਾਹਰ ਭੇਜਦੇ ਹੈ, ਬੋਇਜ਼ ਲਈ ਵਧੀਆ ਮਤਲਬ ਗੇਮਸ, ਜਿੰਮ ਸਾਰਾ ਕੁਝ ਜੁਆਇਨ ਕਰਾਉਂਦੇ ਹੈ, ਕੁੜੀਆਂ ਨੂੰ ਥੋੜ੍ਹਾ ਪਿੱਛੇ ਰੱਖਿਆ ਵਾ।
ਹੂੰ
ਬਟ ਫਿਰ ਵੀ ਮਤਲਬ ਮੇਰੀ ਮੰਮੀ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਹੂੰ
ਉਹਨਾਂ ਨੇ ਮੈਨੂੰ ਛੋਟੀ ਜਿਹੀ ਇੱਕ ਸਵਿਮਿੰਗ ਅਕੈਡਮੀ ਜੁਆਇਨ ਕਰਾਈ ਸੀ। ਮੈਂ ਸਵਿਮਿੰਗ ਦੀ ਪਲੇਅਰ ਸੀਗੀ ਪਹਿਲਾਂ, ਅਤੇ ਸਵਿਮਿੰਗ ਦੀ ਪਲੇਅਰ ਦੇ ਨਾਲ ਨਾਲ ਮੇਰੀ ਹਾਈਟ ਵਧੀਆ ਸੀਗੀ।
ਹੂੰ
ਕਾਫੀ ਵਾਰ ਮੈਂ ਬਹੁਤ ਵਾਰੀ ਮਤਲਬ ਮੇਰਾ ਬਰੋਂਜ਼ ਮੈਡਲ ਆਇਆ, ਕਈ ਵਾਰੀ ਮੈਡਲ ਨਹੀਂ ਵੀ ਆਇਆ, ਕਈ ਵਾਰੀ ਵਿੱਚ ਇੱਦਾਂ ਵੀ ਹੋਇਆ ਕਿ ਹੁਣ ਮੈਂ ਨਹੀਂ ਖੇਡ ਸਕਦੀ, ਮੇਰੇ ਬੈਕ 'ਚ ਇੰਜਰੀ ਆ ਗਈ ਸੀ।
ਹੂੰ ਹੂੰ
ਮੈਂ ਮਤਲਬ ਗੇਮ ਕੰਟੀਨਿਊ ਰੱਖੀ, ਮੈਂ ਛੱਡੀ ਨਹੀਂ, ਮਤਲਬ ਉਮੀਦ ਨਹੀਂ ਛੱਡੀ।
ਹੂੰ ਹੂੰ
ਅਤੇ ਹੁਣ ਮੈਂ ਨੈਸ਼ਨਲ ਗੋਲਡ ਮੈਡਲਿਸਟ ਹਾਂ, ਫੈਡਰੇਸ਼ਨ ਕੱਪ 'ਚ ਵੀ ਮੇਰਾ ਗੋਲਡ ਮੈਡਲ ਹੈ ਅਤੇ ਮੇਰਾ ਸਟੇਟ ਮੈਂ champion ਹੈ।
ਹੂੰ ਓਕੇ।
ਪਰ ਉਹ ਟਫ ਮੂਮੈਂਟ 'ਚ ਮੇਰੀ ਫੈਮਿਲੀ ਨੇ ਮੇਰੀ ਹੈਲਪ ਕੀਤੀ, ਮੇਰੇ ਮੰਮੀ ਨੇ, ਮੇਰੇ ਪਾਪਾ ਨੇ, ਮੇਰੀ ਸਿਸਟਰ ਨੇ, ਉਹਨਾਂ ਨੇ ਹਰ ਤਰੀਕੇ ਨਾਲ ਮਤਲਬ ਹਰ ਚੀਜ਼ 'ਚ ਮੇਰੀ ਹੈਲਪ ਕੀਤੀ।
ਹੂੰ।
ਮੈਮ, ਇੱਕ ਪਲੇਅਰ ਨੂੰ ਬਣਾਉਣਾ ਨਾ ਸਮਝ ਲਓ ਪੂਰਾ ਘਰ ਪੂਰਾ ਘਰ ਲੱਗ ਜਾਂਦਾ ਉਹਦੇ ਉੱਤੇ। ਜੀ, ਆਪਣੇ ਪਿੰਡ ਵਿੱਚ ਵੀ ਮੈਂ ਪਹਿਲੀ ਕੁੜੀ ਹਾਂ।
ਅੱਛਾ, ਪਿੰਡ ਵਿੱਚ ਵੀ ਪਹਿਲੇ।
ਹਾਂਜੀ, ਅਤੇ ਮਤਲਬ ਅੱਜ ਲੋਕ ਮਤਲਬ ਮੈਨੂੰ ਆਪਣੇ ਬੱਚਿਆਂ ਨੂੰ ਮੇਰੇ ਨਾਮ ਤੋਂ ਮੋਟੀਵੇਟ ਕਰਦੇ ਆ ਕਿ ਕੁੜੀ ਹੋਵੇ ਤਾਂ ਇੱਦਾਂ ਦੀ ਹੋਵੇ। ਜਿਹੜੇ ਲੋਕ ਕਹਿੰਦੇ ਸੀ ਕਿ ਕੁੜੀਆਂ ਹੋਣੀ ਨਹੀਂ ਚਾਹੀਦੀ, ਉਹਨਾਂ ਨੂੰ ਘਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਹੂੰ
ਹਰ ਰੋਜ਼ ਇੱਕ ਕੰਪੀਟੀਸ਼ਨ ਮਿਲਦਾ, ਹਰ ਇੱਕ ਨਇਆ ਕੰਪੀਟੀਟਰ ਮਿਲਦਾ। ਸਾਡਾ ਕੋਈ ਸਿਲੇਬਸ ਨਹੀਂ ਹੁੰਦਾ, ਸਾਨੂੰ ਇੱਕ ਨਇਆ, ਅੱਜ ਇੱਕ ਵਧੀਆ ਪਲੇਅਰ, ਉਸ ਤੋਂ ਵੀ ਵਧੀਆ ਪਲੇਅਰ, ਸਾਨੂੰ ਡੇਲੀ ਆਪਣੀ ਇੱਕ ਨਵੀਂ ਤਿਆਰੀ ਕਰਨੀ ਪੈਂਦੀ ਹੈ, ਨਵੀਂ ਮਤਲਬ ਹਰ ਦਿਨ ਫਿਟ ਰਹਿਣਾ ਪੈਂਦਾ ਸਾਨੂੰ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਤੁਹਾਡੀ ਮੁਲਾਕਾਤ ਪੰਜਾਬ ਦੀ ਇੱਕ ਅਜਿਹੀ ਧੀ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਜਨਮ ਇੱਕ ਪਿੰਡ 'ਚ ਹੁੰਦਾ ਹੈ ਤੇ ਪਿੰਡ ਦੇ ਵਿੱਚ ਉਹ ਸਟਰਗਲ ਕਰਦੇ ਨੇ। ਸਟਰਗਲ ਕਰਨ ਤੋਂ ਬਾਅਦ ਉਹ ਮਾਰਸ਼ਲ ਆਰਟ ਦੀ ਗੇਮ ਨੂੰ ਅਪਣਾਉਂਦੇ ਨੇ ਤੇ ਹੁਣ ਉਹਨਾਂ ਦੇ ਵੱਲੋਂ ਪੰਜਾਬ ਹੀ ਨਹੀਂ ਸਗੋਂ ਭਾਰਤ ਦਾ ਨਾਮ ਪੂਰੀ ਦੁਨੀਆ ਭਰ ਦੇ ਵਿੱਚ ਚਮਕਾਇਆ ਜਾ ਰਿਹਾ ਹੈ। ਸੋ ਉਸ ਧੀ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਰੂਬਰੂ ਕਰਦੇ ਹਾਂ। ਸੋ ਆਰਤੀ ਸ਼ੁਕਲਾ ਜੀ ਦਾ ਸਭ ਤੋਂ ਪਹਿਲਾਂ ਨਿੱਘਾ ਸਵਾਗਤ, ਬਹੁਤ ਬਹੁਤ ਸਵਾਗਤ ਹੈ ਜੀ।
Thank you ma'am.
ਜੀ, ਸੋ ਦੱਸੋ ਕਿ ਕਿਸ ਤਰੀਕੇ ਦੇ ਨਾਲ ਇਸ ਧੀ ਨੇ ਸਟਰਗਲ ਕੀਤੀ। ਇੱਕ ਪਿੰਡ ਦੇ ਵਿੱਚ ਜਨਮ ਹੁੰਦਾ ਹੈ ਤੇ ਪਿੰਡ ਦੀ ਕੁੜੀ ਨੇ ਹੁਣ ਮਤਲਬ ਕਿ ਆਲ ਓਵਰ ਵਰਲਡ ਦੇ ਵਿੱਚ ਜਾ ਕੇ ਪੰਜਾਬ ਦਾ ਨਾਮ, ਭਾਰਤ ਦਾ ਨਾਮ ਚਮਕਾਉਣਾ ਹੈ। ਸੋ ਜ਼ਰੂਰ ਦੱਸੋ ਆਪਣੇ ਸਫ਼ਰ ਬਾਰੇ।
ਮੈਮ, ਮੈਂ ਨਾ ਇੱਕ ਛੋਟੇ ਜਿਹੇ ਪਿੰਡ ਤੋਂ ਹਾਂ ਅਤੇ ਉੱਥੇ ਮਤਲਬ ਲਾਈਕ ਸਾਰੇ ਓਬਵੀਅਸਲੀ ਤੁਹਾਨੂੰ ਪਤਾ ਹੀ ਹੈ ਕਿ ਬੋਇਜ਼ ਨੂੰ ਪ੍ਰੈਫਰ ਜ਼ਿਆਦਾ ਕਰਦੇ ਹੈ, ਬੋਇਜ਼ ਨੂੰ ਬਾਹਰ ਭੇਜਦੇ ਹੈ, ਬੋਇਜ਼ ਲਈ ਵਧੀਆ ਮਤਲਬ ਗੇਮਸ, ਜਿੰਮ ਸਾਰਾ ਕੁਝ ਜੁਆਇਨ ਕਰਾਉਂਦੇ ਹੈ, ਕੁੜੀਆਂ ਨੂੰ ਥੋੜ੍ਹਾ ਪਿੱਛੇ ਰੱਖਿਆ ਵਾ।
ਹੂੰ
ਬਟ ਫਿਰ ਵੀ ਮਤਲਬ ਮੇਰੀ ਮੰਮੀ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਹੂੰ
ਉਹਨਾਂ ਨੇ ਮੈਨੂੰ ਛੋਟੀ ਜਿਹੀ ਇੱਕ ਸਵਿਮਿੰਗ ਅਕੈਡਮੀ ਜੁਆਇਨ ਕਰਾਈ ਸੀ। ਮੈਂ ਸਵਿਮਿੰਗ ਦੀ ਪਲੇਅਰ ਸੀਗੀ ਪਹਿਲਾਂ, ਅਤੇ ਸਵਿਮਿੰਗ ਦੀ ਪਲੇਅਰ ਦੇ ਨਾਲ ਨਾਲ ਮੇਰੀ ਹਾਈਟ ਵਧੀਆ ਸੀਗੀ ਅਤੇ ਬੋਡੀ weight ਵੀ ਵਧੀਆ ਸੀਗਾ।
ਹੂੰ ਹੂੰ
ਅਤੇ ਮੈਨੂੰ ਮੇਰੇ ਇੱਕ ਸਰ ਮਿਲੇ, ਰਣਜੀਤ ਸਰ ਮਿਲੇ ਮੈਨੂੰ ਦੋ ਹਜ਼ਾਰ ਸੋਲਾਂ 'ਚ, ਅਤੇ ਇਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ, ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ।
ਹੂੰ ਹੂੰ ਓਕੇ।
ਮਤਲਬ ਗੇਮ 'ਚ ਵੀ, ਜਿਮ 'ਚ ਵੀ, ਮਤਲਬ ਇੱਕਦਮ ਵਧੀਆ। ਇਹਨਾਂ ਦੀ ਵਾਈਫ ਵੀ ਹੈ, ਉਹ ਵੀ ਰੈਸਲਿੰਗ ਦੀ ਪਲੇਅਰ ਹੈ।
ਜੀ
ਉਹਨਾਂ ਨੇ ਮੇਰੀ ਐਡਮਿਸ਼ਨ ਕਰਾਈ ਐਚ ਐਮ ਵੀ ਕਾਲਜ ਜਲੰਧਰ 'ਚ, ਹਾਂ, ਜਿਹੜਾ ਉੱਥੇ ਵਰਕਸ਼ਾਪ ਚੌਕ ਦੇ ਕੋਲ।
ਜੀ
ਅਤੇ ਫਿਰ ਮਤਲਬ ਮੇਰੀ ਵਧੀਆ ਗੇਮ ਹੋ ਗਈ।
ਹੂੰ
ਪਹਿਲਾਂ ਮੈਂ ਕਾਫੀ ਵਾਰ, ਮੈਂ ਬਹੁਤ ਵਾਰੀ ਮਤਲਬ ਮੇਰਾ ਬਰੋਂਜ਼ ਮੈਡਲ ਆਇਆ, ਕਈ ਵਾਰੀ ਮੈਡਲ ਨਹੀਂ ਵੀ ਆਇਆ।
ਹੂੰ
ਕਈ ਵਾਰੀ ਵਿੱਚ ਇੱਦਾਂ ਵੀ ਹੋਇਆ ਕਿ ਹੁਣ ਮੈਂ ਨਹੀਂ ਖੇਡ ਸਕਦੀ, ਮੇਰੇ ਬੈਕ 'ਚ ਇੰਜਰੀ ਆ ਗਈ ਸੀ, ਮਤਲਬ ਮੈਨੂੰ ਲੱਗਿਆ ਸੀ ਕਿ ਮੈਂ ਖੇਡ ਹੀ ਨਹੀਂ ਪਾਉਣਾ।
ਹੂੰ ਜੀ
ਫਿਰ ਵੀ ਮਤਲਬ ਮੇਰੇ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਨਹੀਂ, ਤੁਸੀਂ ਖੇਡ ਸਕਦੇ ਹੋ, ਵਧੀਆ ਕਰ ਸਕਦੀ ਹੈ।
ਹੂੰ
ਫਿਰ ਮੈਂ ਦੋ ਹਜ਼ਾਰ ਅਠਾਰਾਂ 'ਚ ਸਟੇਟ champion ਬਣੀ।
ਹੂੰ
ਸਟੇਟ champion ਤੋਂ ਬਾਅਦ ਨੈਸ਼ਨਲ ਮੈਂ ਪਾਰਟੀਸਪੇਟ ਕੀਤਾ ਅਤੇ ਮੇਰਾ ਕੋਈ ਮੈਡਲ ਨਹੀਂ ਆਇਆ ਸੀ ਉਦੋਂ।
ਹੂੰ
ਫਿਰ ਹੁਣ ਮੈਂ ਮਤਲਬ ਗੇਮ ਕੰਟੀਨਿਊ ਰੱਖੀ, ਮੈਂ ਛੱਡੀ ਨਹੀਂ, ਮਤਲਬ ਉਮੀਦ ਨਹੀਂ ਛੱਡੀ, ਅਤੇ ਹੁਣ ਮੈਂ ਨੈਸ਼ਨਲ ਗੋਲਡ ਮੈਡਲਿਸਟ ਹਾਂ।
ਹੂੰ ਹੂੰ ਹੂੰ
ਫੈਡਰੇਸ਼ਨ ਕੱਪ 'ਚ ਵੀ ਮੇਰਾ ਗੋਲਡ ਮੈਡਲ ਹੈ ਅਤੇ ਮੇਰਾ ਸਟੇਟ ਮੈਂ champion ਹੈ, ਅਤੇ ਹੁਣ ਮੇਰੀ ਕੀ ਕਹਿੰਦੇ ਵਰਲਡ ਚੈਂਪੀਅਨਸ਼ਿਪ ਵਾਸਤੇ ਸਿਲੈਕਸ਼ਨ ਹੋਈ ਹੈ ਦੁਬਈ 'ਚ, ਪੰਦਰਾਂ ਦਸੰਬਰ ਨੂੰ ਮੈਂ ਜਾਣਾ ਹੈ।
ਓਕੇ ਹੂੰ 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 ਸੋ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਤੁਸੀਂ ਪਿੰਡ ਦੇ ਵਿੱਚ ਜਨਮ ਲਿਆ ਤੇ ਉੱਥੇ ਹਮੇਸ਼ਾ ਬॉयਜ਼ ਨੂੰ ਪ੍ਰੈਫਰੈਂਸ ਹੁੰਦੀ ਸੀਗੀ, ਤੇ ਉਸ ਦੇ ਚੱਲਦੇ ਜੋ ਤੁਸੀਂ ਗੇਮ ਕਰਨੀ ਸ਼ੁਰੂ ਕੀਤੀ ਤੇ ਆਂਢ ਗੁਆਂਢ ਰਿਸ਼ਤੇਦਾਰਾਂ ਦਾ ਕੀ ਰਿਐਕਸ਼ਨ ਸੀ, ਕੀ ਬੋਲਦੇ ਸੀ ਤੁਹਾਨੂੰ, ਤੁਹਾਡੇ ਪਰਿਵਾਰ ਨੂੰ?
ਮੈਂ ਮਤਲਬ ਹੋਸਟਲ 'ਚ ਰਹਿੰਦੀ ਮੈਮ, ਅਤੇ ਜਦੋਂ ਮੈਂ ਫਸਟ ਟਾਈਮ ਦੋ ਹਜ਼ਾਰ ਸੋਲਾਂ 'ਚ ਹੋਸਟਲ ਜੁਆਇਨ ਕੀਤਾ ਅਤੇ ਮੇਰੇ ਕਈ ਰਿਲੇਟਿਵ ਨੇ, ਕਈ ਪਿੰਡ ਦੇ ਲੋਕਾਂ ਨੇ, ਸਾਰਿਆਂ ਨੇ ਕਿਹਾ ਕਿ ਮਤਲਬ ਕੁੜੀਆਂ ਨੂੰ ਭੇਜਣਾ ਠੀਕ ਨਹੀਂ ਹੈਗਾ, ਤੁਸੀਂ ਕੀ ਕਹਿੰਦੇ ਮੇਰੇ ਫੈਮਿਲੀ ਨੂੰ ਕਿ ਤੁਸੀਂ ਹੋਸਟਲ ਨਾ ਜੁਆਇਨ ਕਰਾਓ, ਜਿਹੜਾ ਵੀ ਕੁਛ ਕਰਾਉਣਾ ਇੱਥੋਂ ਹੀ ਕਰਾਓ, ਮਤਲਬ ਕੁੜੀਆਂ ਬਾਹਰ ਜਾ ਕੇ ਮਤਲਬ ਖਰਾਬ ਹੋ ਜਾਂਦੀਆਂ, ਜਾਂ ਫਿਰ ਗੇਮ ਦੇ ਗੇਮ ਦਾ ਤਾਂ ਇੱਕ ਬਹਾਨਾ ਹੈ ਸਿਰਫ, ਉਹਨਾਂ ਨੇ ਘੁੰਮਣਾ ਹੈ, ਇਹਨਾਂ ਨੇ ਐਸ਼ ਮੌਜ ਮਸਤੀ ਕਰਨੀ ਹੈ।
ਹੂੰ ਹੂੰ ਹੂੰ
ਬਟ ਮੈਂ ਉਹ ਸਾਰਿਆਂ ਨੂੰ, ਸਾਰੇ ਲੋਕਾਂ ਨੂੰ ਇਹ ਸਾਬਿਤ ਕੀਤਾ ਕਿ ਨਹੀਂ, ਕੁੜੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀ।
ਹੂੰ
ਮਤਲਬ ਦੇਖੋ, ਕੁੜੀ ਹੋਵੇ ਜਾਂ ਮੁੰਡਾ ਹੋਵੇ, ਅੱਜ ਮੇਰੇ ਮੰਮੀ ਪਾਪਾ ਦਾ ਨਾਮ ਰੋਸ਼ਨ ਹੋ ਰਿਹਾ, ਮੈਂ ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੀ ਹਾਂ, ਮਤਲਬ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਇਸ ਚੀਜ਼ ਨਾਲ।
ਹੂੰ ਜੀ।
ਜੀ।
ਤੇ ਜਿਹੜੇ ਲੋਕ ਗੱਲਾਂ ਕਰਦੇ ਸੀ, ਇਹ ਗੱਲ ਆਖਦੇ ਸੀ ਕਿ ਨਹੀਂ, ਕੁੜੀਆਂ ਨੂੰ ਇਹ ਗੱਲ ਮਤਲਬ ਕਿ ਨਹੀਂ ਭੇਜਣਾ ਚਾਹੀਦਾ, ਕੁੜੀਆਂ ਵਿਗੜ ਜਾਂਦੀਆਂ ਨੇ, ਉੱਥੇ ਜਾ ਕੇ ਮੌਜ ਮਸਤੀ ਕਰਦੀਆਂ ਨੇ, ਤੇ ਜਦੋਂ ਤੁਹਾਡਾ ਮੈਡਲ ਆਇਆ ਫਸਟ ਟਾਈਮ ਤੇ ਉਹਨਾਂ ਦਾ ਕੀ ਰਿਐਕਸ਼ਨ ਸੀ, ਉਹ ਕੀ ਬੋਲਦੇ ਸੀ?
ਉਸ ਜਿਹੜੇ ਲੋਕ ਬੁਰਾਈਆਂ ਕਰਦੇ ਆ ਨਾ ਪਿੱਠ ਪਿੱਛੇ, ਜਿਹੜੇ ਲੋਕ ਸਾਡੀ ਲੱਤਾਂ ਖਿੱਚਦੇ ਹੈ, ਉਹ ਸਭ ਤੋਂ ਪਹਿਲਾਂ ਕੰਗਰੈਚੁਲੇਸ਼ਨ ਕਹਿੰਦੇ ਆ। ਉਹੀ ਲੋਕ ਅੱਜ ਮੈਨੂੰ ਕੀ ਕਹਿੰਦੇ, ਕੰਗਰੈਚੁਲੇਸ਼ਨ ਬੋਲਦੇ ਆ। ਉਹੀ ਕਹਿੰਦੇ ਕਿ ਯਾਰ ਮਤਲਬ ਤੇਰੇ ਨਾਲ ਤਾਂ ਵਧੀਆ ਕੋਈ ਕੁੜੀ ਨਹੀਂ ਹੈਗੀ, ਸਾਡੇ ਘਰ ਕੁੜੀ ਹੋਵੇ ਤਾਂ ਤੇਰੇ ਵਰਗੀ ਕੁੜੀ ਹੋਵੇ, ਇੱਦਾਂ ਬੋਲਦੇ ਉਹ ਲੋਕ।
ਹੂੰ ਓਕੇ।
ਹਾਂਜੀ।
ਤੇ ਤੁਸੀਂ ਦੱਸਿਆ ਕਿ ਇੱਕ ਟਾਈਮ ਇੱਦਾਂ ਦਾ ਆਇਆ ਕਿ ਜਦੋਂ ਤੁਹਾਡਾ ਮਨ ਕੀਤਾ ਕਿ ਨਹੀਂ, ਹੁਣ ਨਹੀਂ ਕਰਨਾ ਸੀ, ਉਹ ਮੋਮੈਂਟ ਕੀ ਸੀ, ਕੀ ਕਾਰਨ ਸੀਗੇ?
ਮੈਮ, ਉਹ ਮੂਮੈਂਟ ਇਹ ਸੀ ਕਿ ਮੇਰੇ ਬੈਕ 'ਚ ਇੰਜਰੀ ਆ ਗਈ ਸੀ, ਮਤਲਬ ਮੇਰੇ ਕੋਲ ਜੀ ਜੀ ਮੈਂ ਰਨਿੰਗ, ਮਤਲਬ ਮੇਰੇ ਤੋਂ ਰਨਿੰਗ ਨਹੀਂ ਹੋ ਰਹੀ ਸੀ, ਕਿਉਂਕਿ ਜਦੋਂ ਰ ਰਨਿੰਗ ਕਰਦੇ ਹਾਂ ਅਸੀਂ ਤਾਂ ਹੈਮਸਟਰਿੰਗ ਇਹ ਮਸਲ ਹੁੰਦਾ ਨਾ, ਇਹ ਸਟਰੈਚ ਹੋ ਰਿਹਾ ਸੀ ਕਾਫੀ, ਅਤੇ ਮੈਨੂੰ ਇਹ ਲੱਗਿਆ ਕਿ ਮਤਲਬ ਇਹ ਠੀਕ ਹੀ ਨਹੀਂ ਹੋਣਾ, ਮੈਂ ਗੇਮ ਕਰ ਹੀ ਨਹੀਂ ਪਾਉਣੀ ਅੱਗੇ।
ਗੇਮ ਕਰਦੇ ਹੋਏ? ਹੂੰ
ਮੈਂ ਇੱਕ ਦੋ ਕੰਪੀਟੀਸ਼ਨ ਖੇਡੇ, ਉਹਨਾਂ 'ਚ ਵੀ ਮੈਂ ਹਾਰ ਗਈ ਸੀ, ਅਤੇ ਫਿਰ ਇੱਦਾਂ ਇੱਕਦਮ ਮਤਲਬ ਬਹੁਤ ਟਫ ਮੂਮੈਂਟ ਆ ਗਿਆ ਸੀ।
ਹੂੰ
ਪਰ ਉਹ ਟਫ ਮੂਮੈਂਟ 'ਚ ਮੇਰੀ ਫੈਮਿਲੀ ਨੇ ਮੇਰੀ ਹੈਲਪ ਕੀਤੀ, ਮੇਰੇ ਮੰਮੀ ਨੇ, ਮੇਰੇ ਪਾਪਾ ਨੇ, ਮੇਰੀ ਸਿਸਟਰ ਨੇ, ਉਹਨਾਂ ਨੇ ਹਰ ਤਰੀਕੇ ਨਾਲ ਮਤਲਬ ਹਰ ਚੀਜ਼ 'ਚ ਮੇਰੀ ਹੈਲਪ ਕੀਤੀ।
ਹੂੰ
ਹਾਂਜੀ।
ਤੇ ਫਿਰ ਉਹ ਮੋਮੈਂਟ ਕਦੋਂ ਆਇਆ ਜਦੋਂ ਮਨ ਦੇ ਵਿੱਚ ਮਤਲਬ ਕਿ ਇਹ ਕਹਿ ਸਕਦੇ ਹਾਂ ਕਿ ਸ਼ਿੱਦਤ ਹੋਈ ਕਿ ਨਹੀਂ, ਹੁਣ ਗੇਮ ਕਰਨੀ ਆ, ਜੋ ਮਰਜ਼ੀ ਹੋ ਜਾਵੇ, ਮੈਡਲ ਲਿਆਉਣਾ ਹੀ ਲਿਆਉਣਾ?
ਉਹ ਐਕਚੁਅਲੀ ਮੈਂ ਆਪਣੀ ਮਦਰ ਲਈ, ਸਿਰਫ ਆਪਣੀ ਮਦਰ ਲਈ, ਕਿਉਂਕਿ ਮੇਰੇ ਮਦਰ ਨੇ ਮੇਰੀ ਹਮੇਸ਼ਾ ਹੈਲਪ ਕੀਤੀ ਹੈ, ਹਮੇਸ਼ਾ, ਮਤਲਬ ਬਚਪਨ ਤੋਂ ਲੈ ਕੇ ਹੁਣ ਤੱਕ ਮੇਰੀ ਮਦਰ ਨੇ ਹਮੇਸ਼ਾ ਹੈਲਪ ਕੀਤੀ ਹੈ ਮੇਰੀ।
ਹੂੰ ਹੂੰ
ਉਹਨਾਂ ਨੇ ਹੀ ਮੈਨੂੰ ਘਰ ਤੋਂ ਬਾਹਰ ਭੇਜਿਆ, ਉਹਨਾਂ ਨੇ ਹੀ ਮੇਰੀ ਐਡਮਿਸ਼ਨ ਕਰਾਈ, ਉਹਨਾਂ ਨੇ ਸਾਰਾ ਕੁਛ ਉਹਨਾਂ ਨੇ ਕਰਾਇਆ। ਅਤੇ ਮੈਂ ਸਿਰਫ ਆਪਣੀ ਮਦਰ ਦਾ, ਮੈਂ ਕਿਹਾ ਉਹਨਾਂ ਦਾ ਨਾਮ ਕਰਨਾ ਹੈ, ਉਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ, ਉਹਨਾਂ ਨੂੰ ਲੋਕ ਜਾਣਨ ਮੇਰੇ ਨਾਮ ਦੇ ਕਰਕੇ।
ਹੂੰ ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੀ ਸਿਸਟਰ ਹੈ, ਮੇਰੇ ਬ੍ਰਦਰ ਹੈ, ਮਤਲਬ ਪਾਪਾ ਮੰਮੀ।
ਹੋਰ ਵੀ ਕੋਈ ਗੇਮ ਕਰਦਾ?
ਨਹੀਂ ਨਹੀਂ, ਮੇਰੇ ਮਾਮਾ ਜੀ ਗੇਮ ਕਰਦੇ ਆ, ਬਸ ਰੈਸਲਿੰਗ ਕਰਦੇ ਮੇਰੇ ਮਾਮਾ ਜੀ, ਅਤੇ ਬਾਕੀ ਮੈਂ ਹੀ ਹਾਂ ਜੀ।
ਹੂੰ
ਆਪਣੇ ਪਿੰਡ ਵਿੱਚ ਵੀ ਮੈਂ ਪਹਿਲੀ ਕੁੜੀ ਹਾਂ।
ਅੱਛਾ, ਪਿੰਡ ਵਿੱਚ ਵੀ ਪਹਿਲੇ।
ਹਾਂਜੀ, ਅਤੇ ਮਤਲਬ ਅੱਜ ਲੋਕ ਮਤਲਬ ਮੈਨੂੰ ਆਪਣੇ ਬੱਚਿਆਂ ਨੂੰ ਮੇਰੇ ਨਾਮ ਤੋਂ ਮੋਟੀਵੇਟ ਕਰਦੇ ਆ ਕਿ ਕੁੜੀ ਹੋਵੇ ਤਾਂ ਇੱਦਾਂ ਦੀ ਹੋਵੇ। ਜਿਹੜੇ ਲੋਕ ਕਹਿੰਦੇ ਸੀ ਕਿ ਕੁੜੀਆਂ ਹੋਣੀ ਨਹੀਂ ਚਾਹੀਦੀ, ਉਹਨਾਂ ਨੂੰ ਘਰ ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਹੂੰ ਮਤਲਬ ਹੁਣ ਤੁਹਾਡੇ ਪਿੰਡ ਦੇ ਵਿੱਚ ਬੱਲੇ ਬੱਲੇ ਹੋਈ ਪਈ ਹੈ।
ਹਾਂਜੀ, ਬਹੁਤ ਜ਼ਿਆਦਾ। ਅਤੇ ਪਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਮਤਲਬ ਮੈਂ ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੀ ਹਾਂ। ਮੈਂ ਤਾਂ ਇਹੀ ਉਮੀਦ ਕਰਦੀ ਹਾਂ ਕਿ ਮਤਲਬ ਕੋਈ ਮੁੰਡੇ ਅਤੇ ਕੁੜੀ ਵਿੱਚ ਫਰਕ ਨਹੀਂ ਕਰਨਾ ਚਾਹੀਦਾ।
ਹੂੰ
ਜਿਹੜਾ ਕੰਮ ਕੁੜੀਆਂ ਕਰ ਸਕਦੀਆਂ, ਉਹ ਮੁੰਡੇ ਨਹੀਂ ਕਰ ਸਕਦੇ। ਮੈਂ ਇੰਨਾ ਮਤਲਬ ਐਗਜ਼ਾਮਪਲ ਦੇਖ ਲਓ ਤੁਸੀਂ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਕੁੜੀਆਂ ਨੂੰ ਬਿਲਕੁਲ ਘਰ ਤੋਂ ਬਾਹਰ ਹੀ ਨਹੀਂ ਭੇਜਣਾ, ਅਤੇ ਮੈਂ ਅੱਜ ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੀ ਹਾਂ ਅਤੇ ਉਹੀ ਲੋਕ ਮਤਲਬ ਕੰਗਰੈਚੂਲੇਸ਼ਨ ਕਰਦੇ ਆ, ਮੇਰੇ ਮੰਮੀ ਨੂੰ ਆਪ ਕਹਿੰਦੇ ਆ ਕਿ ਕੁੜੀਆਂ ਹੋਣ ਤਾਂ ਤੁਹਾਡੇ ਵਰਗੀ ਕੁੜੀਆਂ ਹੋਣ।
ਹੂੰ ਹੂੰ ਤੇ ਡਾਈਟ ਬਾਰੇ ਦੱਸੋ, ਡਾਈਟ ਦਾ ਕਿੰਨਾ ਕੁ ਧਿਆਨ ਰੱਖਣਾ ਪੈਂਦਾ ਜਾਂ ਮਤਲਬ ਕੀ ਕੀ ਫੋਲੋ ਕਰਨਾ?
ਹਾਂਜੀ। ਮੈਮ ਦੇਖੋ, ਇੱਕ ਇੱਕ ਪਲੇਅਰ ਨੂੰ ਬਹੁਤ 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 ਡੇਲੀ ਉਹਨੂੰ ਟਫ ਸਿਚੁਏਸ਼ਨ ਆਉਂਦੀ ਹੈ, ਕਿਉਂਕਿ ਜਿਹੜੇ ਇੱਕ ਸਟੱਡੀ ਕਰਦੇ ਆ ਨਾ ਜਿਹੜੇ ਲੋਕ, ਲਾਈਕ ਜਿੱਦਾਂ ਗ੍ਰੈਜੂਏਸ਼ਨ ਕਰ ਰਹੇ ਆ, ਮਾਸਟਰਸ ਕਰ ਰਹੇ ਆ, ਬੀ ਏ ਐਮ ਏ ਕਰ ਰਹੇ ਆ, ਅਤੇ ਉਹਨਾਂ ਨੂੰ ਸਿਲੇਬਸ ਮਿਲਿਆ ਹੁੰਦਾ ਕਿ ਇਹ ਸਿਲੇਬਸ 'ਤੇ ਆਪਾਂ ਕੰਮ ਕਰਨਾ ਹੈ, ਇੰਨਾ ਸਿਲੇਬਸ ਆਪਾਂ ਕਵਰ ਕਰਨਾ ਹੈ ਇੱਕ ਸਾਲ ਦੇ ਵਿੱਚ।
ਹੂੰ
ਸਾਨੂੰ ਹਰ ਰੋਜ਼ ਇੱਕ ਕੰਪੀਟੀਸ਼ਨ ਮਿਲਦਾ ਹੈ, ਹਰ ਰੋਜ਼ ਇੱਕ ਕੰਪੀਟੀਸ਼ਨ ਮਿਲਦਾ, ਹਰ ਇੱਕ ਨਇਆ ਕੰਪੀਟੀਟਰ ਮਿਲਦਾ। ਸਾਡਾ ਕੋਈ ਸਿਲੇਬਸ ਨਹੀਂ ਹੁੰਦਾ।
ਹੂੰ
ਸਾਨੂੰ ਇੱਕ ਨਇਆ, ਅੱਜ ਇੱਕ ਵਧੀਆ ਪਲੇਅਰ, ਉਸ ਤੋਂ ਵੀ ਵਧੀਆ ਪਲੇਅਰ, ਸਾਨੂੰ ਡੇਲੀ ਆਪਣੀ ਇੱਕ ਨਵੀਂ ਤਿਆਰੀ ਕਰਨੀ ਪੈਂਦੀ ਹੈ, ਨਵੀਂ ਮਤਲਬ ਹਰ ਦਿਨ ਫਿਟ ਰਹਿਣਾ ਪੈਂਦਾ ਸਾਨੂੰ ਸਪੋਰਟਸ 'ਚ।
ਹੂੰ
ਅਤੇ ਬਾਕੀ ਡਾਈਟ ਦਾ ਇਹ ਹੈ ਕਿ ਡਾਈਟ ਸਭ ਤੋਂ ਬਹੁਤ ਜ਼ਰੂਰੀ ਹੈ।
ਹੂੰ
ਜੇ ਤੁਸੀਂ ਚੰਗਾ ਖਾਓਗੇ ਤਾਂ ਚੰਗਾ ਪਰਫੋਰਮ ਕਰੋਗੇ।
ਹੂੰ
ਜੇ ਤੁਸੀਂ ਜਿੱਦਾਂ ਲਾਈਕ ਬਾਹਰ ਦੀ ਕੁੜੀਆਂ ਬਾਹਰ ਦੀ ਚੀਜ਼ਾਂ ਖਾਂਦੀਆਂ, ਉਹਨਾਂ ਦੀ ਸਟੈਮਨਾ, ਉਹਨਾਂ ਦਾ ਸਭ ਕੁਛ, ਬੋਡੀ ਹੈਲਥ ਸਭ ਕੁਛ ਖਰਾਬ ਹੋ ਜਾਂਦੀ ਹੈ।
ਹੂੰ
ਜੇ ਤੁਸੀਂ ਇੱਕ ਪਲੇਅਰ ਬਣਨਾ ਤਾਂ ਸਾਨੂੰ ਬਹੁਤ ਚੀਜ਼ਾਂ ਤੋਂ ਦੂਰ ਰਹਿਣਾ ਪੈਂਦਾ। ਜਿੱਦਾਂ ਹੁਣ ਦੀਵਾਲੀ ਸੀਗੀ, ਸਾਰਿਆਂ ਨੇ ਰਸਗੁੱਲੇ, ਜਲੇਬੀਆਂ, ਕੋਈ ਕੁਛ ਖਾ ਰਿਹਾ, ਕੋਈ ਕੁਛ, ਮਤਲਬ ਆਪਾਂ ਨੂੰ ਕੰਟਰੋਲ ਕਰਨਾ ਪੈਂਦਾ ਆਪਣੇ ਇਮੋਸ਼ਨ 'ਤੇ, ਬਹੁਤ ਕੰਟਰੋਲ ਕਰਨਾ ਪੈਂਦਾ।
ਹੂੰ ਮਨ ਤੇ ਕੀਤਾ ਹੋਣਾ ਕਿ ਖਾਈਏ ਅਸੀਂ ਵੀ।
ਹਾਂ, ਮਨ ਤਾਂ ਕਰਦਾ ਪਰ ਇਮੋਸ਼ਨ ਕੰਟਰੋਲ ਕਰਨੇ ਪੈਂਦੇ ਆ।
ਹੂੰ ਤੇ ਮੈਮ, ਗੇਮਸ ਤੇ ਹੋਰ ਵੀ ਬਹੁਤ ਸਾਰੀਆਂ, ਤੇ ਮਾਰਸ਼ਲ ਆਰਟ ਦੀ ਗੇਮ ਹੀ ਕਿਉਂ ਚੂਜ਼ ਕੀਤੀ?
ਮੈਮ, ਮੈਂ ਮਾਰਸ਼ਲ ਆਰਟ ਇਸ ਕਰਕੇ ਕੀਤੀ ਸੀ, ਜਦੋਂ ਮੈਂ ਐਚ ਐਮ ਵੀ ਕਾਲਜ 'ਚ ਐਡਮਿਸ਼ਨ ਲਿੱਤੀ ਤਾਂ ਮੇਰੇ ਕੋਚ ਸੀਗੇ ਸੁਨੀਲ, ਮਿਸਟਰ ਸੁਨੀਲ ਕੁਮਾਰ, ਅਤੇ ਉਹ ਮਾਰਸ਼ਲ ਆਰਟ ਦੇ ਕੋਚ ਹੈ। ਅਤੇ ਮੈਂ ਪਹਿਲੇ ਸਵਿਮਿੰਗ ਕਰਦੀ ਸੀ ਅਤੇ ਉਹ 'ਚ ਮੇਰੀ ਵਧੀਆ ਪਰਫੋਰਮੈਂਸ ਨਹੀਂ ਰਹੀ। ਮੇਰੀ ਹਾਈਟ ਸੀਗੀ, ਮੇਰੀ ਮਤਲਬ ਕਿੱਕ, ਲਾਈਕ ਮਾਰਸ਼ਲ ਆਰਟ 'ਚ ਕਿੱਕ ਪੰਚ ਹੁੰਦੇ ਆ ਨਾ, ਅਤੇ ਮੇਰੀ ਹਾਈਟ ਵਧੀਆ ਸੀ।
ਹੂੰ
ਸਰ ਨੇ ਮੈਨੂੰ ਮਤਲਬ ਕਾਫੀ ਮੋਟੀਵੇਟ ਕੀਤਾ ਕਿ ਨਹੀਂ, ਤੁਸੀਂ ਕਰ ਸਕਦੇ ਹੋ। ਉਹਨਾਂ ਨੇ ਮੈਨੂੰ ਬੇਸਿਕ ਤੋਂ ਬੇਸਿਕ ਤੋਂ ਇੱਥੋਂ ਤੱਕ ਪਹੁੰਚਾ ਤਾ।
ਹੂੰ ਹੂੰ ਤੇ ਅੱਜ ਇੱਥੇ ਤੱਕ ਪਹੁੰਚ ਗਏ ਹੋ ਨਾ, ਤੇ ਉਹਦੇ ਪਿੱਛੇ ਮਤਲਬ ਹੱਥ ਕਿਹਦਾ ਮੰਨਦੇ ਹੋ ਸਭ ਤੋਂ ਵੱਡਾ?
ਹਾਂਜੀ। ਮੈਮ, ਸਭ ਤੋਂ ਵੱਡਾ ਤਾਂ ਮੇਰੀ ਮੰਮੀ ਦਾ, ਮੇਰੀ ਮੰਮੀ ਦਾ ਉਮਾ।
ਮੰਮਾ ਦਾ ਸਪੋਰਟ ਕਿੱਦਾਂ?
ਮੰਮੀ, ਮੇਰੀ ਮੰਮੀ ਨੇ ਮੇਰੇ ਲਈ ਸਭ ਕੁਛ ਕੀਤਾ।
ਹੂੰ
ਮਤਲਬ ਜਦੋਂ ਉਹਨਾਂ ਦੇ ਕੋਲ ਮੇ ਫੈਮਿਲੀ ਦੀ ਕੰਡੀਸ਼ਨ ਖਰਾਬ ਹੁੰਦੀ ਹੈ, ਤੁਹਾਨੂੰ ਪਤਾ ਪੈਸਿਆਂ ਨੂੰ ਲੈ ਕੇ, ਹਰ ਚੀਜ਼ ਨੂੰ ਲੈ ਕੇ ਸਾਰਿਆਂ ਦੀ ਫੈਮਿਲੀ ਦੀ ਕੰਡੀਸ਼ਨ ਖਰਾਬ ਹੁੰਦੀ ਹੈ, ਬਟ ਮੇਰੀ ਮੰਮੀ ਨੇ ਮੇਰੇ ਲਈ ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਛੱਡੀ।
ਹੂੰ
ਮਤਲਬ ਮੈਂ ਇੱਥੋਂ ਤੱਕ ਹੈ ਨਾ, ਪਰਮਾਤਮਾ ਕਰੇ ਮੈਂ ਹੋਰ ਅੱਗੇ ਤੱਕ ਜਾਵਾਂ, ਅਤੇ ਮਤਲਬ ਮੇਰੀ ਮੰਮੀ ਮੇਰੇ ਲਈ ਸਭ ਕੁਛ। ਬਾਕੀ ਮੇਰੇ ਸਰ ਸੁਨੀਲ ਕੁਮਾਰ, ਬਾਕੀ ਰਣਜੀਤ ਸਰ।
ਹੂੰ
ਰਣਜੀਤ ਸਰ ਨੇ ਮੈਨੂੰ ਕਾਫੀ ਵਾਰ ਡਾਈਟ 'ਚ ਬਹੁਤ ਵਾਰੀ ਮੈਨੂੰ ਉਹਨਾਂ ਨੇ ਪ੍ਰੋਟੀਨ ਵੀ ਲੈ ਕੇ ਦਿੱਤਾ।
ਹੂੰ
ਕਈ ਵਾਰੀ ਉਹਨਾਂ ਨੇ ਮੈਨੂੰ ਕਾਫੀ ਸਪੋਰਟ ਕੀਤੀ। ਜਿੰਮ 'ਚ ਉਹਨਾਂ ਨੇ ਮੇਰੇ ਤੋਂ ਕਦੇ ਫੀਸ ਹੀ ਨਹੀਂ ਲਿੱਤੀ।
ਹੂੰ
ਮਤਲਬ ਥਾਊਸੈਂਡ ਰੁਪੀਸ ਫੀਸ ਹੁੰਦੀ ਹੈ, ਇੱਕ ਹਜ਼ਾਰ ਰੁਪਈਆ, ਅਤੇ ਇੱਕ ਜਦੋਂ ਸਪੋਰਟਸ ਪਰਸਨ ਲਈ ਇੱਕ ਹਜ਼ਾਰ ਰੁਪਈਆ ਵੀ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਉਹਨੂੰ ਆਪਣੇ ਬਹੁਤ ਚੀਜ਼ਾਂ ਦੇਖਣੀ ਪੈਂਦੀਆਂ।
ਹੂੰ ਹੂੰ
ਬਟ ਸਰ ਨੇ ਅੱਜ ਤੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਮੇਰੇ ਤੋਂ ਜਿੰਮ ਦੀ ਫੀਸ ਨਹੀਂ ਲਿੱਤੀ।
ਹੂੰ ਓਕੇ, ਮਤਲਬ ਐਵੇਂ ਹੀ ਹੋ ਨਾ।
ਹਾਂਜੀ। ਹਾਂਜੀ, ਉਹਨਾਂ ਨੇ ਮੇਰੀ ਹਮੇਸ਼ਾ ਹੈਲਪ ਕੀਤੀ ਹੈ, ਮਤਲਬ ਹਮੇਸ਼ਾ ਮੋਟੀਵੇਟ ਕੀਤਾ ਹੈ ਕਿ ਨਹੀਂ, ਤੂੰ ਵਧੀਆ ਕਰ ਸਕਦੀ ਹੈ, ਹੋਰ ਅੱਗੇ ਜਾਣਾ ਹੈ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਚੀਜ਼ ਦੀ। ਹਮੇਸ਼ਾ ਮਤਲਬ ਸਪੋਰਟ ਕੀਤੀ ਹੈ।
ਹੂੰ ਕਦੇ ਇੱਦਾਂ ਹੋਇਆ ਕਿ ਜਿਹੜੇ ਤੁਹਾਡੇ ਨਾਲ ਦੇ ਪਲੇਅਰਸ, ਉਹਨਾਂ ਨੇ ਤੁਹਾਡੇ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਹੋਵੇ, ਤੁਹਾਨੂੰ ਡੀਮੋਟੀਵੇਟ ਕੀਤਾ ਹੋਵੇ, ਤੁਹਾਨੂੰ ਕਿਹਾ ਹੋਵੇ ਤੁਸੀਂ ਗਲਤ ਲਾਈਨ 'ਚ ਆ ਗਏ ਹੋ?
ਹਾਂਜੀ ਮੈਮ, ਕਾਫੀ ਵਾਰ। ਜਿਹੜੇ ਨਾਲ ਦੇ ਪਲੇਅਰਸ ਹੁੰਦੇ ਆ ਨਾ, ਉਹ ਮੈਮ ਅੱਜ ਕੱਲ੍ਹ ਤੁਹਾਨੂੰ ਪਤਾ ਸਾਰਾ ਕੁ ਸਾਰੇ ਲੋਕ ਆਪਣਾ ਆਪਣਾ ਦੇਖਦੇ ਆ। ਮੈਂ ਮਤਲਬ ਮੇਰੀ ਇੰਜਰੀ ਆ ਗਈ ਸੀ ਨਾ ਜਦੋਂ ਬੈਕ ਦੀ, ਅਤੇ ਮੇਰੇ ਤੋਂ ਭੱਜਿਆ ਨਹੀਂ ਜਾਂਦਾ ਸੀ, ਅਤੇ ਕਈ ਲੋਕਾਂ ਨੇ ਮੈਨੂੰ ਟੋਂਟ ਮਾਰਨੇ ਕਿ ਨਹੀਂ ਦੀਦੀ, ਤੁਸੀਂ ਤਾਂ ਭੱਜ ਹੀ ਨਹੀਂ ਸਕਦੇ, ਤੁਸੀਂ ਕਿੱਦਾਂ ਬੱਚਿਆਂ ਵਾਂਗ ਭੱਜਦੇ ਪਏ ਹੋ।
ਹੂੰ
ਬਟ ਮੈਂ ਉਹ ਚੀਜ਼ਾਂ ਨੂੰ ਮਾਇੰਡ ਨਹੀਂ ਕੀਤਾ, ਕਿਉਂਕਿ ਜੇ ਅਸੀਂ ਆਪਣੇ ਫੈਮਿਲੀ ਦਾ ਨਾਮ ਰੋਸ਼ਨ ਕਰਨਾ ਹੈ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ, ਤਾਂ ਇਹ ਚੀਜ਼ਾਂ ਨੂੰ ਇਗਨੋਰ ਕਰਕੇ ਆਪਣੇ ਬਾਰੇ ਸੋਚੋ, ਆਪਣੀ ਫੈਮਿਲੀ ਬਾਰੇ ਸੋਚੋ, ਬਾਕੀ ਆਪਣੀ ਦੇਸ਼ ਬਾਰੇ ਸੋਚੋ, ਇੰਡੀਆ ਬਾਰੇ ਸੋਚੋ ਕਿ ਮਤਲਬ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਾਂਗੀ ਅਤੇ ਮੈਨੂੰ ਕਿੰਨੀ ਖੁਸ਼ੀ ਹੋ ਗਈ।
ਹੂੰ ਹੂੰ
ਮਤਲਬ ਮੈਂ ਮਤਲਬ ਮੈਂ ਹਾਲੇ ਤਾਂ ਪੰਦਰਾਂ ਦਸੰਬਰ ਨੂੰ ਜਾਣਾ ਹੈ, ਪਰ ਮੈਨੂੰ ਖੁਸ਼ੀ ਹੁੰਦੀ ਹੈ ਹਰ ਰਾਤ ਸੌਣ ਦੇ ਟਾਈਮ। ਮੈਂ ਹਰ ਦਿਨ ਹਰ ਦਿਨ ਇਹੀ ਸੋਚਦੀ ਰਹਿੰਦੀ ਜਾ ਕੇ ਉੱਥੇ ਕਿੱਦਾਂ ਦਾ ਫੀਲ ਆਊਗਾ, ਉੱਥੇ ਕਿੱਦਾਂ ਖੇਡਾਂਗੀ, ਮਤਲਬ ਮੈਂ ਇਹੀ ਸੋਚਦੀ ਰਹਿੰਦੀ।
ਤੇ ਕੀ ਕੀ ਤਿਆਰੀਆਂ ਚੱਲ ਰਹੀਆਂ?
ਤਿਆਰੀਆਂ ਮੈਮ ਇਹੀ ਚੱਲ ਰਹੀ ਕਿ ਹੁਣ ਮੈਂ ਡੇਲੀ ਪ੍ਰੈਕਟਿਸ ਕਰਦੀ ਹਾਂ, ਡੇਲੀ ਇੱਕ ਵੀ ਮਤਲਬ ਇੱਕ ਵੀ ਟਾਈਮ ਮਿਸ ਨਹੀਂ ਕਰਦੀ ਪਈ, ਮਤਲਬ ਵਧੀਆ ਆਪਣਾ ਕੰਪੀਟੀਸ਼ਨ ਦੀ ਤਿਆਰੀ ਕਰਦੀ ਪਈ ਹਾਂ। ਬਾਕੀ ਮੇਰੀ ਮੰਮੀ ਬਹੁਤ ਖੁਸ਼ ਹੈ ਮੇਰੇ ਜਾਣ 'ਤੇ, ਉਹ ਮੇਰੀ ਪੂਰੀ ਹੋਰ ਸਪੋਰਟ ਕਰਦੇ ਪਏ। ਉਹਨਾਂ ਨੇ ਮੈਨੂੰ ਲੱਡੂ ਬਣਾ ਕੇ ਦਿੱਤੇ ਹੁਣ ਦੀਵਾਲੀ 'ਤੇ ਕਿ ਹੁਣ ਤੂੰ ਮਤਲਬ ਵਧੀਆ ਡਾਈਟ ਬਣਾ ਕੇ ਦਿੱਤੀ ਉਹਨਾਂ ਨੇ, ਮਤਲਬ ਕਾਫੀ ਸਪੋਰਟ ਕਰ ਰਹੀ ਮੇਰੀ ਫੈਮਿਲੀ ਹੁਣ।
ਹੂੰ ਓਕੇ।
ਹਾਂਜੀ।
ਤੇ ਆਮ ਤੌਰ 'ਤੇ ਪਲੇਅਰਸ ਜਿਹੜੀ ਇੰਨੀ ਮਿਹਨਤ ਕਰਦੇ ਨੇ, ਹਮੇਸ਼ਾ ਗਿਲਾ ਸ਼ਿਕਵਾ ਕਰਦੇ ਨੇ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ। ਕੀ ਉਮੀਦਾਂ ਨੇ ਤੁਹਾਨੂੰ ਸਰਕਾਰ?
ਮੈਮ, ਸਰਕਾਰਾਂ ਸਰਕਾਰ ਤੋਂ ਇਹੀ ਉਮੀਦ ਹੈ ਕਿ ਉਹਨਾਂ ਨੂੰ ਨਾ ਉਹ ਕਾਫੀ ਵੱਡੇ ਪਲੇਅਰਸ ਨੂੰ ਸਪੋਰਟ ਕਰਦੇ ਆ, ਲਾਈਕ ਜਿੱਦਾਂ ਇੰਡੀਆ ਲੈਵਲ 'ਤੇ ਫਿਰ ਸਪੋਰਟ ਕਰਦੇ ਆ। ਮਤਲਬ ਜੇ ਇੰਡੀਆ 'ਚ ਪਲੇਅਰ, ਇਸੇ ਕਰਕੇ ਤਾਂ ਇੰਡੀਆ 'ਚ ਪਲੇਅਰ ਦੀ ਕਮੀ ਹੈ। ਜੇ ਇੰਡੀਆ 'ਚ ਪਲੇਅਰ ਵਧਾਉਂਦੇ ਆ ਤਾਂ ਸਰਕਾਰ ਨੂੰ ਛੋਟੇ ਲੈਵਲ ਤੋਂ ਪਲੇਅਰਸ ਦੀ ਹੈਲਪ ਕਰਨੀ ਚਾਹੀਦੀ ਕਿ ਛੋਟੇ ਲੈਵਲ ਤੋਂ ਵੱਡੇ ਲੈਵਲ 'ਤੇ ਜਾਣ।
ਹੂੰ
ਲਾਈਕ ਜਿੱਦਾਂ ਕੋਈ ਸ਼ੁਰੂ ਕਰਦਾ ਗੇਮ ਤਾਂ ਉਹਨੂੰ ਡਾਈਟ ਦੀ ਸਪੋਰਟ ਨਹੀਂ ਹੁੰਦੀ, ਉਹਨੂੰ ਜਿੰਮ ਦੀ ਸਪੋਰਟ ਨਹੀਂ ਹੁੰਦੀ, ਉਹਨੂੰ ਕਈ ਚੀਜ਼ਾਂ ਦੀ ਸਪੋਰਟ ਨਹੀਂ ਹੁੰਦੀ।
ਹੂੰ
ਬਟ ਜੇ ਕਿਸੇ ਨੇ ਗੇਮ ਸ਼ੁਰੂ ਕੀਤੀ ਹੈ ਤਾਂ ਛੋਟੇ ਲੈਵਲ ਤੋਂ ਜੇ ਆਪਾਂ ਉਹਦੀ ਹੈਲਪ ਕਰਾਂਗੇ ਤਾਂ ਉਹ ਵੱਡੇ ਲੈਵਲ 'ਤੇ ਜ਼ਰੂਰ ਜਾਊਗਾ ਅਤੇ ਰਿਜ਼ਲਟ ਵੀ ਜ਼ਰੂਰ ਆਊਗਾ।
ਸੋ ਮੈਮ, ਜ਼ਰੂਰ ਦੱਸੋ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਥੋੜ੍ਹੀ ਫੈਮਿਲੀ ਦੀ ਕੰਡੀਸ਼ਨ ਐਵੇਂ ਹੈ ਨਾ, ਫੈਮਿਲੀ ਦੀ ਕੰਡੀਸ਼ਨ ਕੀ?
ਮੈਮ, ਮੇਰੇ ਪਾਪਾ ਫਾਰਮਰ ਹੈ ਅਤੇ ਮੰਮੀ ਹਾਊਸ ਵਾਈਫ ਹੈ ਅਤੇ ਮੈਂ, ਮੇਰੀ ਵੱਡੀ ਸਿਸਟਰ ਹੈ ਅਤੇ ਛੋਟਾ ਬ੍ਰਦਰ ਹੈ। ਅਤੇ ਮੈਮ, ਜਦੋਂ ਮੈਂ ਗੇਮ ਸ਼ੁਰੂ ਕੀਤੀ ਸੀ, ਉਦੋਂ ਸਾਡੇ ਫੈਮਿਲੀ ਦੇ ਮਤਲਬ ਕੰਡੀਸ਼ਨ ਬਹੁਤ ਜ਼ਿਆਦਾ ਹੀ ਲੋ ਸੀਗੀ, ਪਰ ਫਿਰ ਵੀ ਮੇਰੀ ਮੰਮੀ ਨੇ ਕਦੇ ਮੈਨੂੰ ਪੈਸੇ ਲਈ ਮਨਾ ਨਹੀਂ ਕੀਤਾ। ਜਿੱਥੋਂ ਮਰਜ਼ੀ ਉਹ ਐਡਜਸਟ ਕਰਦੇ ਸੀ ਮੇਰੇ ਲਈ, ਬਟ ਕਰਦੇ ਸੀਗੇ। ਮਤਲਬ ਮੇਰੇ ਪਾਪਾ ਦੀ ਇਨਕਮ ਤੁਹਾਨੂੰ ਪਤਾ ਹੀ ਹੈ ਫਾਰਮਰ ਦੀ ਕਿੰਨੀ ਇਨਕਮ ਹੁੰਦੀ ਹੈ। ਤਿੰਨ ਬੱਚੇ, ਵੱਡੇ ਸਿਸਟਰ ਦੀ ਮੈਰਿਜ ਕੀਤੀ, ਛੋਟੇ ਸ ਬ੍ਰਦਰ ਵੀ ਹੈ, ਉਹਨੂੰ ਵੀ ਸਟੱਡੀ ਕਰਾਈ, ਮੈਨੂੰ ਵੀ ਇੱਥੇ ਭੇਜਿਆ। ਇੱਥੇ ਹੋਸਟਲ, ਕਾਲਜ, ਸਾਰਾ ਖਰਚਾ, ਸਾਰੀ ਡਾਈਟ ਦਾ ਖਰਚਾ, ਮਤਲਬ ਬਹੁਤ ਔਖਾ, ਬਹੁਤ ਔਖਾ ਟਾਈਮ। ਇੱਦਾਂ ਦਾ ਟਾਈਮ ਵੀ ਦੇਖਿਆ ਕਿ ਮੈਂ ਮਤਲਬ ਕਿ ਹੋਸਟਲ 'ਚ ਰਹਿੰਦੀ ਸੀ ਮੈਂ, ਮਤਲਬ ਵੀਹ ਵੀਹ ਤੀਹ ਤੀਹ ਰੁਪਈਏ ਲਈ ਵੀ ਕਿ ਅੱਜ ਮਤਲਬ ਮੈਨੂੰ ਵੀਹ ਰੁਪਈਏ ਮਿਲ ਜਾਣ ਤਾਂ ਮੈਂ ਦੁੱਧ ਦਾ ਪੈਕਟ ਲੈ ਕੇ ਪੀ ਲਵਾਂ। ਮਤਲਬ ਕਾਫੀ ਟਾਈਮ ਇੱਦਾਂ ਦਾ ਸਟਰਗਲ ਦੇਖਿਆ ਵਾ, ਬਟ ਮੈਂ ਪਰਮਾਤਮਾ ਤੋਂ ਉਮੀਦ ਨਹੀਂ ਛੱਡੀ ਮੈਮ, ਕਿਉਂਕਿ ਜੇ ਅਸੀਂ ਇੱਕ ਲਾਈਨ 'ਚ ਜਦੋਂ ਆਪਾਂ ਪੈਰ ਰੱਖ ਲਿਆ ਨਾ, ਤਾਂ ਕਾਫੀ ਚੀਜ਼ਾਂ ਫੇਸ ਕਰਨੀ ਪੈਂਦੀ ਹੈ, ਪਰ ਉਹ ਉਸ ਚੀਜ਼ ਤੋਂ ਆਪਾਂ ਸਾਈਡ ਨਹੀਂ ਹੋ ਸਕਦੇ। ਜੇ ਸਾਈਡ ਹੋ ਗਏ ਤਾਂ ਉੱਥੇ ਹੀ ਖਤਮ ਹੋ ਜਾਊਗਾ, ਜਿੰਨਾ ਆਏ ਆ ਉਹ ਵੀ ਖਤਮ ਹੋ ਜਾਊਗਾ। ਅਤੇ ਪਰ ਫਿਰ ਵੀ ਮੇਰੇ ਮੰਮੀ ਪਾਪਾ ਨੇ ਮੈਨੂੰ ਸਪੋਰਟ ਕੀਤਾ ਕਿ ਨਹੀਂ, ਇੱਕ ਦਿਨ ਸਭ ਕੁਝ ਚੰਗਾ ਹੋਣਾ ਹੈ, ਸਭ ਕੁਝ ਵਧੀਆ ਹੋਣਾ ਹੈ। ਫਿਰ ਮੈਂ ਪਰਮਾਤਮਾ ਨੇ ਦਿਨ ਬਦਲਤੇ, ਮੈਂ ਵਧੀਆ ਖੇਡਣ ਲੱਗ ਪਈ। ਅਤੇ ਪੈਸੇ ਦੀ ਵੀ ਹੁਣ ਮੈਂ ਮਤਲਬ ਕਿ ਆਲ ਇੰਡੀਆ ਇੰਟਰ ਯੂਨੀਵਰਸਿਟੀ ਦੇ ਵੀ ਪੈਸੇ ਮਿਲਦੇ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ, ਕਾਲਜ ਵੱਲੋਂ ਵੀ ਪੈਸੇ ਮਿਲਦੇ ਹੈ, ਐਚ ਐਮ ਵੀ ਕਾਲਜ ਵੱਲੋਂ। ਮਤਲਬ ਕਾਫੀ ਹੁਣ ਤਾਂ ਪਰਮਾਤਮਾ ਨੇ ਦਿਨ ਬਦਲਤੇ, ਬਟ ਉਹ ਟਾਈਮ ਜਿਹੜਾ ਮੈਮ ਬਹੁਤ ਮਾੜਾ ਟਾਈਮ ਸੀਗਾ, ਬਹੁਤ ਜ਼ਿਆਦਾ, ਕਿ ਤਿੰਨ ਬੱਚਿਆਂ ਨੂੰ ਹੈਂਡਲ ਕਰਨਾ ਇੱਕ ਫਾਰਮਰ ਲਈ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ, ਤੇ ਮੈਮ, ਅਕਸਰ ਇਹ ਗੱਲ ਆਖ ਦਿੱਤੀ ਜਾਂਦੀ ਹੈ ਕਿ ਜਿਹੜੇ ਪਹਿਲਵਾਨ ਹੁੰਦੇ ਨੇ, ਜਿਹੜੇ ਪਲੇਅਰ ਹੁੰਦੇ ਨੇ, ਜੇਕਰ ਉਹ ਘਰ ਦੇ ਵਿੱਚ ਪੈਦਾ ਹੋਣ ਤੇ ਪੀਪੇ ਵੀ ਖਾਲੀ ਹੋ ਜਾਂਦੇ ਨੇ।
ਹਾਂਜੀ।
ਤੇ ਤੁਹਾਡੀ ਪਹਿਲੀ ਕੰਡੀਸ਼ਨ ਉੱਦਾਂ ਦੀ ਸੀ?
ਹਾਂਜੀ ਮੈਮ, ਬਿਲਕੁਲ ਮੈਮ। ਇੱਕ ਪਲੇਅਰ ਨੂੰ ਬਣਾਉਣਾ ਨਾ, ਸਮਝ ਲਓ ਪੂਰਾ ਘਰ, ਪੂਰਾ ਘਰ ਲੱਗ ਜਾਂਦਾ ਉਹਦੇ ਉੱਤੇ। ਮਤਲਬ ਮੇਰੀ ਮੰਮੀ ਨੇ ਕੰਪਰੋਮਾਈਜ਼ ਕਰਨਾ, ਉਹਨਾਂ ਨੇ ਕਦੇ ਆਪਣੇ ਲਈ ਵਧੀਆ ਸ਼ੌਕ ਨਹੀਂ ਕਰਨੇ, ਪਾਪਾ ਨੇ ਵੀ ਨਹੀਂ ਕਰਨੇ, ਦੀਦੀ, ਬ੍ਰਦਰ ਸਾਰਿਆਂ ਨੇ ਮੇਰੀ ਮਦਦ ਕੀਤੀ। ਉਹਨਾਂ ਨੇ ਸਿਰਫ ਜਿੰਨੇ ਵੀ ਪੈਸੇ ਉਹਨਾਂ ਨੇ ਮੇਰੇ 'ਤੇ ਖਰਚ ਕਰਨੇ, ਜਿੰਨੇ ਵੀ ਸਾਰੇ ਪੈਸੇ ਮੇਰੇ 'ਤੇ ਖਰਚ ਕਰਨੇ ਕਿ ਮੈਂ ਆਪਣੇ ਘਿਓ, ਡਰਾਈ ਫਰੂਟਸ, ਸਾਰੀ ਚੀਜ਼ਾਂ ਆਪਣਾ ਅਰੇਂਜਮੈਂਟ ਕਰਾਂ। ਸਾਰੇ ਉਹਨਾਂ ਨੇ ਮੇਰੀ ਹੈਲਪ ਕਰਨੀ ਹਮੇਸ਼ਾ। ਉਹਨਾਂ ਨੇ ਮਤਲਬ ਹੁਣ ਆ ਕੇ ਉਹ ਆਪਣੇ ਥੋੜ੍ਹੇ ਬਹੁਤ ਸਾਰਾ ਕੁਛ ਸ਼ੌਕ ਪੂਰੇ ਕਰਦੇ ਆ, ਨਹੀਂ ਤਾਂ ਉਹਨਾਂ ਨੇ ਘੱਟੋ ਘੱਟ ਪੰਜ ਸੱਤ ਸਾਲ ਘੱਟੋ ਘੱਟ ਮੇਰੇ ਲਈ ਬਹੁਤ ਕੰਪਰੋਮਾਈਜ਼ ਕੀਤਾ। ਇੱਕ ਪਲੇਅਰ ਨੂੰ ਬਣਾਉਣਾ ਪੂਰਾ ਘਰ ਖਾ ਲੈਂਦਾ, ਇਹ ਇਹ ਸਹੀ ਗੱਲ ਹੈ ਬਿਲਕੁਲ। ਪਲੇਅਰ ਦੀ ਡਾਈਟ, ਉਹਦਾ ਰਹਿਣ ਸਹਿਣ, ਇੱਕ ਪਲੇਅਰ ਨੂੰ ਸ਼ੂਜ਼ ਵੀ ਵਧੀਆ ਪਾਉਣੇ ਪੈਂਦੇ ਹੈ because of injury ਨਾ ਹੋ ਜੇ, ਕਿਉਂਕਿ ਸ਼ੂਜ਼ ਵਧੀਆ ਪਾਉਣਗੇ ਤਾਂ ਸਾਡੇ ਦਿਖਾਉਣ ਵਾਸਤੇ ਨਹੀਂ ਕਿ ਲੋਕ ਦੇਖਣ, ਪਲੇਅਰ ਨੂੰ ਸ਼ੂਜ਼ ਇਸ ਕਰਕੇ ਵਧੀਆ ਪਾਉਣੇ ਪੈਂਦੇ ਹੈ ਕਿਉਂਕਿ ਉਹਦੀ ਇੰਜਰੀ ਨਾ ਹੋਵੇ, ਉਹਦੇ ਜਿਹੜੀ ਐਂਕਲ ਹੁੰਦੇ ਆ ਸਾਡੇ ਫਿੱਟ ਰਹਿਣ। ਅਤੇ ਇਸ ਕਰਕੇ ਸ਼ੂਜ਼ ਵੀ ਬਹੁਤ ਮਹਿੰਗੇ ਆਨੇ ਮੇਰੇ। ਪਰ ਮੇਰੀ ਮੰਮੀ ਨੇ ਮੇਰਾ ਕਦੇ ਸਾਥ ਨਹੀਂ ਛੱਡਿਆ, ਉਹਨਾਂ ਨੇ ਹਮੇਸ਼ਾ ਮੇਰੀ ਮਦਦ ਕੀਤੀ। ਮੇਰੇ ਕਰਕੇ ਉਹਨਾਂ ਨੇ ਬਹੁਤ ਬੁਰੇ ਦਿਨ ਦੇਖੇ ਹੈ, ਉਹਨਾਂ ਨੇ ਕੰਪਰੋਮਾਈਜ਼ ਕੀਤੇ ਹੈ।
ਤੇ ਉਸ ਵੇਲੇ ਤੁਹਾਡੇ ਮਨ 'ਚ ਨਹੀਂ ਆਉਂਦਾ ਸੀ ਕਿ ਗੇਮ ਛੱਡ ਦੇਣੀ ਚਾਹੀਦੀ, ਕਿ ਪਰਿਵਾਰ ਦੇ ਹਾਲਾਤ ਬਣੇ ਹੋਏ ਨੇ?
ਮੈਮ, ਵਿੱਚ ਮੈਂ ਕਹਿ ਰਹੀ ਹਾਂ ਨਾ, ਇਸੇ ਕਰਕੇ ਮੈਨੂੰ ਲੱਗਿਆ ਸੀ ਕਿ ਹੁਣ ਮੈਂ ਗੇਮ ਛੱਡ ਦੇਵਾਂ ਸਾਰਾ ਕੁਛ, ਮਤਲਬ ਬਿਲਕੁਲ ਮੈਂ ਡੀਮੋਟਿਵ ਹੋ ਗਈ ਸੀ। ਜਦ ਇੰਜਰੀ ਵੀ ਆ ਗਈ ਸੀ, ਫਿਰ ਉਹਦੇ 'ਤੇ ਵੀ ਖਰਚਾ ਲੱਗਣਾ, ਉਹਦੀ ਵੀ ਥੈਰੇਪੀ ਵਗੈਰਾ ਲੈਣੀ ਅਤੇ ਉਹਦੇ ਵੀ ਖਰਚੇ। ਪਰ ਫਿਰ ਮੈਮ ਮੇਰੇ ਮਨ 'ਚ ਆਇਆ ਕਿ ਨਹੀਂ, ਜੋ ਮਰਜ਼ੀ ਹੋ ਜਾਏ, ਜੋ ਮਰਜ਼ੀ ਹੋ ਜਾਏ, ਮੰਮੀ ਪਾਪਾ ਨੇ ਮੇਰੇ ਲਈ ਕੀਤਾ ਤਾਂ ਮੈਂ ਵੀ ਉਹਨਾਂ ਦੇ ਲਈ ਕਰਨਾ।
ਉਹਨਾਂ ਦੇ ਲਈ ਹੀ ਜੋ ਵੀ ਮੈਂ ਕਰ ਰਹੀ ਹਾਂ ਨਾ, ਆਪਣੀ ਮੰਮੀ ਪਾਪਾ ਲਈ ਕਰ ਰਹੀ ਹਾਂ, ਕਿਉਂਕਿ ਮੈਨੂੰ ਉਹਨਾਂ ਨੇ ਹੀ ਇੰਨੇ ਅੱਗੇ ਲੈ ਕੇ ਆਏ ਹੈ, ਉਹੀ ਅੱਗੇ ਲੈ ਕੇ ਆਏ ਹੈ।
ਹੂੰ
ਮੈਂ ਕਹਿੰਦੀ ਹਾਂ ਮੈਮ, ਹਰ ਘਰ ਵਿੱਚ ਇੱਕ ਕੁੜੀ ਹੋਣੀ ਚਾਹੀਦੀ ਕਿ ਮੇਰੇ ਮੇਰੇ ਕਰਕੇ ਮੇਰੇ ਮੰਮੀ ਪਾਪਾ ਦਾ ਨਾਮ ਇੰਨਾ ਰੋਸ਼ਨ ਹੋ ਰਿਹਾ ਵਾ। ਉਹਨਾਂ ਨੂੰ ਲੋਕ ਪੁੱਛਦੇ ਆ ਕਿ ਮਤਲਬ ਸਾਡੇ ਘਰ ਵੀ ਤੁਹਾਡੇ ਵਰਗੀ ਕੁੜੀ ਹੋਵੇ, ਅਤੇ ਮੈਨੂੰ ਇਹੀ ਹੁੰਦਾ ਹੈ ਕਿ ਲੋਕ ਜਿਹੜਾ ਭੇਦਭਾਵ ਕਰਦੇ ਆ ਨਾ, ਉਹ ਬਿਲਕੁਲ ਹੀ ਨਾ ਕਰਨ। ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈ, ਇਹ ਅੱਜ ਦੀ ਦੁਨੀਆ 'ਚ ਸਾਬਿਤ ਵੀ ਕਰ ਚੁੱਕੇ। ਹੁਣ ਤੁਸੀਂ ਓਲੰਪਿਕ ਵਿੱਚ ਦੇਖ ਲਓ ਕਿ ਮਤਲਬ ਦੋ ਦੋ ਮੁੰਡੇ ਅਤੇ ਕਿੰਨੀ ਕੁੜੀਆਂ ਗਈਆਂ ਸੀ। ਅਤੇ ਮਤਲਬ ਕੁੜੀਆਂ ਮੈਡਮ ਬਹੁਤ ਕੁਛ ਕਰ ਸਕਦੀਆਂ, ਸਿਰਫ ਉਹਨਾਂ ਨੂੰ ਇੱਕ ਸਪੋਰਟ ਦੀ ਇੱਕ ਸਪੋਰਟ ਦੀ ਲੋੜ ਹੈ ਸਮਾਜ ਦੇ ਵਿੱਚ ਕਿ ਉਹਨਾਂ ਨੂੰ ਸਪੋਰਟ ਕਰਨ, ਨਾ ਕਿ ਉਹਨਾਂ ਨੂੰ ਗਲਤ ਨਿਗਾਹਾਂ 'ਚੋਂ ਦੇਖਣ ਉਹਨਾਂ ਨੂੰ, ਕਿਉਂਕਿ ਹਰ ਇੱਕ ਬੰਦੇ ਦੀ, ਹਰ ਇੱਕ ਇਨਸਾਨ ਦੀ ਮੈਂਟਲਿਟੀ ਇੱਦਾਂ ਦੀ ਹੋ ਗਈ ਹੈ ਕਿ ਉਹ ਕੁੜੀ ਨੂੰ ਗਲਤ ਨਿਗਾਹ ਤੋਂ ਹੀ ਦੇਖਦੇ ਹੈ, ਮਤਲਬ ਚਾਹੇ ਸਪੋਰਟਸ 'ਚ ਹੋਵੇ, ਚਾਹੇ ਕਿਸੇ ਵੀ ਫੀਲਡ 'ਚ।
ਤੁਹਾਨੂੰ ਇਦਾਂ ਦਾ ਕੁਝ ਮਤਲਬ ਕਿ ਫੇਸ ਕਰਨਾ ਪਿਆ ਇਸ ਲਾਈਨ 'ਚ?
ਨਹੀਂ ਮੈਮ, ਮੈਨੂੰ ਫੇਸ ਤਾਂ ਨਹੀਂ ਕਰਨਾ ਪਿਆ, ਬਟ ਮੈਂ ਨਾਲ ਦੀ ਕੁੜੀਆਂ ਨੂੰ ਦੇਖਦੀ ਹਾਂ, ਉਹਨਾਂ ਨੂੰ ਕਾਫੀ ਕੁਛ ਮੈਂ ਦੇਖਿਆ ਵਾ, ਮਤਲਬ ਆਪਣੇ ਅੱਖਾਂ ਤੋਂ ਦੇਖਿਆ ਵਾ ਕਿ ਕਈ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਬਟ ਮੈਂ ਇਹੀ ਕਹਾਂਗੀ ਕਿ ਕੁੜੀਆਂ ਨੂੰ ਸਪੋਰਟ ਕਰੋ। ਜੇ ਤੁਸੀਂ ਉਹਨਾਂ ਨੂੰ ਸਪੋਰਟ ਕਰੋਗੇ ਨਾ, ਇੱਕ ਕੁੜੀ ਨੂੰ ਸਪੋਰਟ ਕਰੋਗੇ ਤੁਸੀਂ, ਤਾਂ ਉਹ ਬਹੁਤ ਅੱਗੇ ਜਾ ਸਕਦੀ ਹੈ। ਉਹ ਤੁਹਾਡੇ ਫੈਮਿਲੀ ਦਾ ਨਹੀਂ, ਤੁਹਾਡੇ ਪਿੰਡ ਦਾ ਨਹੀਂ, ਉਹ ਦੇਸ਼ ਦਾ, ਪੂਰੇ ਇੰਡੀਆ ਦਾ ਨਾਮ ਰੋਸ਼ਨ ਕਰ ਸਕਦੀ ਹੈ ਜੇ ਬਸ ਕੁੜੀਆਂ ਨੂੰ ਸਪੋਰਟ ਦੀ ਲੋੜ ਹੁੰਦੀ ਹੈ।
ਤੇ ਇੰਨੀ ਗਰੀਬੀ ਚੋਂ ਨਿਕਲੇ ਹੋ, ਇੱਕ ਪਿੰਡ ਚੋਂ ਨਿਕਲੇ ਹੋ, ਹੁਣ ਮਤਲਬ ਕਿ ਵਰਲਡ ਲੈਵਲ ਤੇ ਖੇਡਣ ਜਾ ਰਹੇ ਹੋ, ਖੁਸ਼ੀ ਦੱਸੋ ਖੁਦ ਨੂੰ ਕਿੰਨੀ?
ਮੈਮ, ਮੈਨੂੰ ਤਾਂ ਇੰਨੀ ਖੁਸ਼ੀ ਹੈ ਨਾ, ਮਤਲਬ ਮੈਂ ਦੱਸ ਨਹੀਂ ਸਕਦੀ। ਬਹੁਤ ਖੁਸ਼ੀ ਹੈ ਮੈਨੂੰ, ਇੰਨੀ ਖੁਸ਼ੀ ਹੈ, ਉਹ ਮੇਰੇ ਨਾਲੋਂ ਜ਼ਿਆਦਾ ਮੇਰੇ ਪਿੰਡ ਨੂੰ ਖੁਸ਼ੀ ਹੈ, ਮੇਰੇ ਮਤਲਬ ਮੇਰੇ ਜਿਹੜੇ ਕੋਚਿਸ ਹੈ ਉਹਨਾਂ ਨੂੰ ਖੁਸ਼ੀ ਹੈ, ਮੇਰੀ ਫੈਮਿਲੀ ਨੂੰ ਖੁਸ਼ੀ ਹੈ, ਮੇਰੇ ਫਰੈਂਡ ਨੂੰ ਖੁਸ਼ੀ ਹੈ। ਮੇਰੀ ਇੱਕ ਫਰੈਂਡ ਹੈ ਬਾਸਮਾ, ਉਹਨੂੰ ਵੀ ਬਹੁਤ ਖੁਸ਼ੀ ਹੈ, ਉਹਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ। ਉਹਨੇ ਮਤਲਬ ਇੰਨੀ ਖੁਸ਼ੀ ਹੈ ਮੈਂ ਦੱਸ ਨਹੀਂ ਸਕਦੀ। ਮਤਲਬ ਮੈਂ ਤਾਂ ਦੱਸ ਰਹੀ ਹਾਂ ਤੁਹਾਨੂੰ ਕਿ ਮੈਂ ਡੇਲੀ ਸੌਂਦੀ ਹਾਂ, ਮੈਨੂੰ ਸਭ ਤੋਂ ਪਹਿਲਾਂ ਇਹੀ ਚੇਤਾ ਆਉਂਦਾ ਕਿ ਮੈਂ ਉੱਥੇ ਕਿੱਦਾਂ ਜਾਣਾ ਹੈ, ਉੱਥੇ ਕਿੱਦਾਂ ਖੇਡਣਾ ਹੈ, ਉੱਥੇ ਦੇ ਪਲੇਅਰਸ ਕਿੱਦਾਂ ਦੇ ਹੋਣੇ ਪੂਰੇ ਵਰਲਡ ਲੈਵਲ ਦੇ। ਮਤਲਬ ਮੇਰੇ ਲਈ ਬਹੁਤ ਵੱਡੀ ਮਤਲਬ ਇੱਕ ਸੁਪਨਾ ਜਿਹਾ ਹੀ ਹੈ ਜਿਹੜਾ ਪਰਮਾਤਮਾ ਪੂਰਾ ਕਰ ਰਿਹਾ। ਇੱਕ ਸੁਪਨਾ ਜਿਹਾ ਹੀ ਹੈ ਕਿ ਮੈਂ ਡੇ ਮਤਲਬ ਸੁਪਨੇ ਵੀ ਮੈਨੂੰ ਉੱਦਾਂ ਦੇ ਹੀ ਆ ਰਹੇ ਹੈ ਦਿਨ 'ਚ, ਖਾਂਦੇ ਪੀਂਦੇ, ਉੱਠਦੇ ਬੈਠਦੇ, ਬਸ ਮੈਨੂੰ ਵਰਲਡ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ, ਉਹਦੇ ਬਾਰੇ ਖਿਆਲ ਆ ਰਹੇ।
ਹੂੰ ਸੋ ਮੈਮ, ਬਹੁਤ ਮੁਸ਼ਕਲ ਹਾਲਾਤਾਂ ਚੋਂ ਨਿਕਲ ਕੇ ਆਏ ਹੋ। ਬਹੁਤ ਸਾਰੀਆਂ ਇਹੋ ਜਿਹੀਆਂ ਕੁੜੀਆਂ ਨੇ ਜਿਹੜੇ ਨਿਕਲਣਾ ਚਾਹੁੰਦੀਆਂ ਨੇ ਤੇ ਚਾਹ ਕੇ ਵੀ ਨਹੀਂ ਨਿਕਲ ਪਾ ਰਹੀਆਂ, ਉਹਨਾਂ ਦੇ ਲਈ ਅੰਤ ਦੇ ਵਿੱਚ ਕੋਈ ਸੁਨੇਹਾ?
ਮੈਮ, ਮੈਂ ਇਹੀ ਕਹੂੰਗੀ ਕਿ ਸਭ ਤੋਂ ਪਹਿਲਾਂ ਪੇਰੈਂਟਸ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਸਪੋਰਟ ਕਰਨੀ ਚਾਹੀਦੀ। ਪੇਰੈਂਟਸ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਕੁੜੀ ਹੈ ਜਾਂ ਮੁੰਡਾ ਹੈ, ਦੋਨਾਂ ਨੂੰ ਬਰਾਬਰ ਦੋਨਾਂ ਨੂੰ ਬਰਾਬਰ ਦਰਜਾ ਦੇਣਾ ਚਾਹੀਦਾ। ਅਤੇ ਜਿਹੜੀ ਤੁਹਾਡੀ ਕੋਈ ਕੁੜੀ ਕੁਛ ਕਰਨਾ ਚਾਹੁੰਦੀ ਕਿਸੇ ਵੀ ਫੀਲਡ ਵਿੱਚ, ਉਹਨੂੰ ਸਪੋਰਟ ਕਰੋ, ਉਹਨੂੰ ਦੇਖੋ। ਇਹ ਨਹੀਂ ਕਿ ਇੱਕ ਦਿਨ 'ਚ ਕੋਈ ਜਾਦੂ ਥੋੜ੍ਹੀ ਹੁੰਦਾ ਮੈਮ, ਇੱਕ ਦਿਨ 'ਚ ਸਾਰਾ ਕੁਛ ਹੋ ਜੇ, ਬਟ ਆਪਣੀ ਕੁੜੀਆਂ ਨੂੰ ਹਮੇਸ਼ਾ ਸਪੋਰਟ ਕਰੋ। ਕੁੜੀਆਂ ਬਹੁਤ ਅੱਗੇ ਜਾ ਸਕਦੀਆਂ ਮੈਮ, ਬਹੁਤ ਅੱਗੇ। ਇਹ ਤੁਹਾਡੇ ਹੀ ਨਹੀਂ, ਪਿੰਡ ਦਾ, ਇਸ ਦੇਸ਼ ਦਾ, ਸ਼ਹਿਰ ਦਾ, ਸਾਰਿਆਂ ਦਾ ਨਾਮ ਰੋਸ਼ਨ ਕਰ ਸਕਦੀ ਹੈ। ਕੁੜੀਆਂ ਹੀ ਸਭ ਕੁਛ ਕਰ ਸਕਦੀਆਂ, ਇਹ ਨਾ ਸੋਚੋ ਕਿ ਮੁੰਡੇ ਹੀ ਕਰ ਸਕਦੇ ਹੈ। ਕੁੜੀਆਂ ਨੂੰ ਸਪੋਰਟ ਕਰੋ ਅਤੇ ਸਭ ਤੋਂ ਪਹਿਲਾਂ ਉਹਨਾਂ ਦੇ ਪੇਰੈਂਟਸ ਸਪੋਰਟ ਕਰਨ ਕਿ ਬਾਹਰ ਦੇ ਲੋਕ ਵੀ ਸਪੋਰਟ ਕਰਨ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, thank you ma'am, thank you so much.
ਸੋ ਆਰਤੀ ਸ਼ੁਕਲਾ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ, ਜਿਹੜੀ ਬਹੁਤ ਗਰੀਬੀ ਦੇ ਵਿੱਚੋਂ ਤੇ ਇੱਕ ਪਿੰਡ ਦੇ ਵਿੱਚੋਂ ਨਿਕਲ ਕੇ ਹੁਣ ਵਰਲਡ ਲੈਵਲ ਤੇ ਖੇਡਣ ਜਾ ਰਹੇ ਨੇ, ਤੇ ਤੁਸੀਂ ਵੀ ਜ਼ਰੂਰ ਇਹਨਾਂ ਨੂੰ ਸਪੋਰਟ ਕਰਨਾ ਹੈ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣੀ ਹੈ। ਜੁੜੇ ਰਹੋ Punjab news ਦੇ ਨਾਲ। ਧੰਨਵਾਦ।